ਆਪਦੇ ਉਹ ਤੇ ਉਸੇ ਮੁੰਡੇ ਤੇ ਜ਼ਿਆਦਾ ਯਕੀਨ ਆ ਥੋੜਾ ਜਿਹਾ ਮੈਨੂੰ ਨਹੀਂ ਪਤਾ ਭਾਈ ਮੇਰਾ ਘਿਹੜਾ ਛੱਡੋ ਤੇ ਲੋੜੇ ਹੀ ਆਇਆ ਪੈਗਾ ਲੋਕਾਂ ਦੀ ਵੀ ਤਾਂ ਬਹੁਗਾਂ ਨੇਗੀਆਂ ਨਾ ਐ ਕਿਵੇਂ ਬਾਪੂ ਸਹੀ ਕਹਿੰਦਾ ਇਹ ਸਾਹਮਦੇ ਤਾਂ ਅਸੀਂ ਆ ਸੋਨੂੰ ਤੇ ਇਹ ਤਾਂ ਉੱਥੇ ਘਰ ਜਵਾਈ ਬਣ ਕੇ ਬਹਿ ਗਿਆ ਪੰਜ ਕਿੱਲੇ ਨੂੰ ਉੱਥੋਂ ਆਉਂਦੇ ਨੇਗੇ ਤੇ ਇੱਥੋਂ ਵੀ ਹਿੱਸਾ ਭਾਲਦਾ ਫਿਕਰ ਕਿੱਧਰ ਭੱਗ ਗਿਆ ਉਹ ਪਤਾ ਨਹੀਂ ਚਾਹ ਪੀ ਕੇ ਇਹ ਦਰੀਏ ਨੂੰ ਭੱਗ ਗਿਆ ਪਤਾ ਨਹੀਂ ਮੈਨੂੰ ਤਾਂ ਆਪ ਚਾ ਫਿਰ ਤੂੰ ਸਬਜੀ ਸਬਜੀ ਚੀਰ ਲੈ ਮੈਂ ਸੱਤ ਸਿ ਕਿੜਾ ਮਾਰਿਆ ਮੈਂ ਆ ਚਿੱਠੀ ਜੀ ਕੀ ਪਈ ਹੈ ਹੈ ਕੌਣ ਫੜਾ ਗਿਆ ਇਹ ਆਹ ਕੀ ਕਾਗਜ਼ ਚੱਕੀ ਹੋਣੇ ਉਹ ਗੇਟ ਤੇ ਟੰਗਿਆ ਪਿਆ ਸੀਗਾ ਪਤਾ ਨਹੀਂ ਕੀ ਹੈ ਇਹ ਇਹ ਤਾਂ ਚਿੱਠੀ ਜੀ ਲੱਗਦੀ ਹੈਗੀ ਚਲ ਆਇਆ ਕਰੋ ਬਿੱਕਰ ਨੂੰ ਦਿਖਾ ਕੇ ਆਓ ਇੱਧਰ ਹੋਊਗਾ ਪਸੂਆਂ ਕਨੇ ਆਪਾਂ ਨੂੰ ਕੋਈ ਪੜਨੀ ਹੁੰਦੀ ਹੈ ਇਹ ਉਹ ਬਿੱਕਰ ਦੇਖ ਲੂਗਾ ਬਿਕਰ ਆ ਪੁੱਤ ਦੇਖੀ ਚਿੱਠੀ ਜੀ ਆਈ ਜਾਂ ਕੋਈ ਯਾਰ ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਦੀ ਕੀ ਲਿਖਿਆ ਉਹ ਬਾਪੂ ਇਹ ਆਪਣੇ ਵਸਤੇ ਨਹੀਂ ਹੈਗੀ ਤਾਂ ਸਾਰੀ ਅੰਗਰੇਜ਼ੀ ਚਾ ਚਿੱਠੀ ਗੂਗਲ ਨੂੰ ਦਿਖਾ ਲਾਏ ਗੂਗਲ ਨੂੰ ਆ ਜਾਣ ਉਹ ਚਿੱਠੀ ਜੀ ਦਾ ਕੀ ਰੌਲਾ ਪਈ ਜਾਂਦਾ ਚੱਲ ਮੈਂ ਜਾ ਕੇ ਪੁੱਛਦੀ ਆਂਗੀ ਫੇਰ ਹੀ ਸੰਭਰੂੰਗੀ ਫੇਰ ਹੀ ਗੋਹਾ ਚੱਕੂੰਗੀ ਪਤਾ ਨਹੀਂ ਕਾਦਾ ਰੌਲਾ ਪਾ ਰੱਖਿਆ ਕਾਰੀ ਹੈ ਇਹ ਚਿੱਠੀ ਜੀ ਮੈਨੂੰ ਤਾਂ ਲੱਗਦਾ ਬੈਂਕ ਵਾਲਿਆਂ ਦੀ ਐ ਤੂੰ ਨਾ ਕੋਈ ਚੰਗੀ ਗੱਲ ਕਰੀ ਮਰਦਾ ਬੋਲੂ ਕਫਣਾ ਬਾੜੂ ਉਹ ਮੈਂ ਜਾਉਂ ਕਹਤਾ ਹਾਂ ਚਿੱਠੀ ਨੂੰ ਦੱਸ ਤੂੰ ਕਿ ਦਫ਼ਤਰ ਚ ਲੱਗਿਆ ਵੀ ਤੈਨੂੰ ਆਈ ਐ ਮੈਂ ਕਿਾ ਚੱਲ ਬੈਂਕੋਂ ਕਾਲਾਂ ਲਈ ਆਈ ਹੂ ਮੈਨੂੰ ਕੀ ਪਤਾ ਮੈਨੂੰ ਲੱਗ ਜਾਂਦਾ ਬੋਲਣਾ ਚੱਲ ਮੈਂ ਗੋਗੀ ਨੂੰ ਫੋਟੋ ਭੇਜ ਦਿੰਨਾ ਹੋਰ ਕੀ ਐ ਫਿਰ ਮੈਂ ਦੱਸ ਤੂਗਾ ਉੱਥੇ ਤੋਂ ਤਰੋਲਾ ਪਾਰ ਕਰੇ ਹੈਲੋ ਅਗੋਗੀ ਤੈਨੂੰ ਬਾਰਸਾਪ ਦੇ ਭੇਜ ਤੀ ਚਿੱਠੀ ਯਾਰ ਉਹਨੂੰ ਦੇਖੀ ਮੜਾ ਕੀ ਕੁਝ ਦੇਖਿਆ ਕੀ ਨਾ ਕੋ ਸੰਦਾਂ ਸਮਝ ਨਹੀਂ ਆਉਂਦੀ ਅੰਗਰੇਜ਼ੀ ਚ ਭਰਾਵਾ ਸਾਰੀ ਮੇਰੇ ਸਾਹ ਜੀ ਮੈਂ ਤਾਂ ਸਮਝ ਨਹੀਂ ਆਉਂਦੀ ਬਾਪੂ ਕਰਿਆ ਫੋਨ ਗੋਗੀ ਨੂੰ ਪੜ੍ਹ ਕੇ ਦੱਸਦਾਗਾ ਲੈ ਪੜਨੇ ਆਪ ਨੂੰ ਨਹੀਂ ਆਉਂਦੀ ਮੇਰੇ ਭਰਾ ਨੂੰ ਵਿਚੂ ਹੀ ਕੁੜੀਸ ਲਾਂਦਾ ਹਰੇ ਗੱਲ ਚ ਪੁੱਠੀ ਗੱਲ ਕਰਨੀ ਸਿੱਧੀ ਤਾਂ ਕਰਨੀ ਨਹੀਂ ਕੋਈ ਕੁੜੇ ਤੂੰ ਕਿਸੇ ਵੇਲੇ ਚੁੱਪ ਵੀ ਕਰ ਜਾ ਕਰ ਸਾਰੇ ਦਿਨ ਚਰਚਰ ਕਹੀ ਜਾਂਦੀ ਆ ਹਰੇਕ ਗੱਲ ਚ ਟੰਗ ਢਾਉਣੀ ਆ ਤੂੰ ਮੈਂ ਕਿ ਆਖਿਆ ਬੇਬੇ ਮੈਂ ਤਾਂ ਕੋਸੂਤੇ ਗੱਲ ਕਹਤੀ ਫਿਰ ਕੀ ਹੋ ਗਿਆ ਲੈ ਆਪੂ ਮੋਗੀ ਦਾ ਫੋਨ ਆ ਗਿਆ ਹੈਲੋ ਹਾਂ ਛੋਟੇ ਕੀ ਬਣਿਆ ਅੱਛਾ ਠੀਕ ਐ ਖੋ ਖਾ ਫੇ ਪਾਰਟੀ ਹੋ ਗਈ ਠੀਕ ਐ ਫਿਰ ਆਥਰੇ ਬਹਿਨੇ ਆ ਆ ਜਾ ਕਰੇ ਤੇ ਤੂੰ ਇੰਨਾ ਖੁਸ਼ ਕਾ ਤੂੰ ਐ ਕੀ ਕਹਿੰਦਾ ਗੋਗੀ ਮਾਤਾ ਗੋਗਨੀ ਨੌਕਰੀ ਮਿਲ ਗਈ ਅੱਛਾ ਹੇ ਪਰਮਾਤਮਾ ਵਧੀਆ ਹੋ ਗਿਆ ਮੇਰੇ ਪੁੱਤ ਦੀ ਤਾਂ ਨੇੜੇ ਹੋ ਕੇ ਸੁਣ ਲਈ ਮੈਂ ਤਾਂ ਤੇਰੇ ਦਰ ਤੇ ਆ ਕੇ ਨਾ ਦੇਖ ਕਰਾ ਕੇ ਜਾਊਂਗੀ ਮੈਂ ਤਾਂ ਬੜੀ ਖੁਸ਼ੀ ਹੋਈ ਪਈ ਐ ਸਹੀ ਗੱਲ ਐ ਗੋਗੀ ਦੀ ਮਾਂ ਸਰਕਾਰੀ ਨੌਕਰੀ ਲੈ ਕੇ ਬੱਚਾ ਆਪਣੇ ਪੈਰਾਂ ਸਿਰ ਹੋ ਜਾਂਦਾ ਹੈ ਲੈ ਕੰਮ ਤਾਂ ਨਿਭੜ ਗਏ ਆ ਹੋਰੀ ਕੱਲ ਸੁਣ ਲਈ ਮੈਂ ਲੱਗੋ ਗੋਗੀ ਨੂੰ ਤਾਂ ਵਧੀਆ ਨੌਕਰੀ ਮਿਲ ਗਈ ਤੇ ਬੇਬੇ ਬਾਪੂ ਨੇ ਵੀ ਨਾ ਕਾਣੀ ਵੰਡ ਕਰਤੀ ਬਿੱਕਰ ਨਾਲ ਜੇ ਬਿੱਕਰ ਵੀ ਐਂ ਪੜਾਇਆ ਹੁੰਦਾ ਉਹਨੂੰ ਵੀ ਨੌਕਰੀ ਮਿਲ ਜਾਂਦੀ ਉਹ ਖੇਤਾਂ 'ਚ ਫਿਰਦਾ ਰਹਿੰਦਾ ਲੈ ਉਹ ਤਾਂ ਹੁਣ ਸਰਕਾਰੀ ਨੌਕਰੀ ਮਿਲ ਗਈ ਰਾਜ ਕਰਨਗੇ ਅਸੀਂ ਫਿਰਦੇ ਰਹਾਂਗੇ ਧੱਕੇ ਖਾਂਦੇ ਨੀਰਾ ਮਨਾ ਮੈਂ ਤੈਨੂੰ ਐਂ ਕਹਿੰਦੀ ਸੀ ਮੈਂ ਹੁਣ ਦੇਖ ਗੋਗੀ ਨੂੰ ਨੌਕਰੀ ਮਿਲ ਗਈ ਹੈਨਾ ਹੁਣ ਤਾਂ ਕੋਈ ਰਿਸ਼ਤਾ ਕਰਾ ਲੈ ਥੋੜੀ ਕਿਸੇ ਰਿਸ਼ਤੇਦਾਰੀ 'ਚ ਦੇਖ ਲੈ ਕੁੜੀ ਫਿਰ ਆਇਆ ਨਾ ਹੁਣ ਵੀ ਉਹਦਾ ਵੀ ਹੋ ਜੂਗਾ ਸੋਡਾ ਹੋ ਗਿਆ ਮੇਰਾ ਤਾਂ ਸਿਰੋਂ ਭਾਰ ਲੈ ਜੂਗਾ ਹਾਂ ਕੋਈ ਨਵੇਂ ਵੀ ਦੇਖ ਲੂੰਗੀ ਹੋਰ ਮੈਨੂੰ ਵੀ ਆਈ ਹੈ ਵੀ ਚੱਲ ਭਾਈ ਮੇਰੀ ਮੁਕਬੀਲਦਾਰੀ ਜਿੱਤੀ ਜਾਵੇ ਹਾਂ ਦੋਨੇ ਬਹਿ ਜਾਓਗੇ ਆਪਾਂ ਉਹਦੇ ਘਰਾਂ ਦੇ ਹੋ ਜਾਓਗੇ ਚਲ ਸਾਨੂੰ ਕੋਈ ਟੈਨਸ਼ਨ ਨਹੀਂ ਰਹਿਣੀ ਨਾ ਕੋਈ ਨਾ ਦੇਖ ਲੂੰਗੀ ਬੇਬੇ ਹਾਂ ਦੇਖ ਲਈ ਕੋਈ ਨਾ ਮੈਂ ਫੋਨ ਕਰਕੇ ਦੇਖ ਲੈਨੀ ਐ ਐ ਕਰਦੀ ਐ ਨੌਕਰੀ ਵਾਲਾ ਕੰਮ ਤਾਂ ਜਿਹੜਾ ਹੋ ਗਿਆ ਹੋ ਗਿਆ ਹੁਣ ਐ ਕਰਦੀ ਐ ਕੋਈ ਕੱਲੀ ਕੁੜੀ ਭਾਲ ਲੈਨੀ ਐ ਨਲਿਆ ਜਿਹੜੇ 5 ਕਿਲੇ ਨੇ ਇਹ ਸਾਡੇ ਕੋਲੇ ਰਹਿ ਜਾਣਗੇ ਤੇ ਅਸੀਂ ਮੌਜਾਂ ਕਰਾਂਗੇ ਤੇ ਉਹਨੂੰ ਆਪ ਹੀ ਅਗਲਾ ਘਰ ਚ ਮਾਈ ਰੱਖ ਲੂਗਾ। ਕੁੜੀ ਕੀ ਸੋਚ ਜਾਨੀ ਹੈ? ਕੁਛ ਨਹੀਂ ਬੇਬੇ ਮੈਂ ਤਾਂ ਐਂ ਸੋਚਦੀ ਸੀ ਮਾਂ ਕਿਸੇ ਨੂੰ ਕਰਦੀਆਂ ਫੋਨ ਰਿਸ਼ਤੇਦਾਰੀ ਚ ਵੀ ਹੈਗੀ ਐ ਜੇ ਕੋਈ ਨੀਗਾ ਚ ਕੁੜੀ ਤਾਂ ਪਾੜ ਲੂਗੀ। ਤੇ ਚੰਗੀ ਗੱਲ ਐ ਜੇ ਰਿਸ਼ਤਾ ਹੋ ਜੇ ਵਧੀਆ ਨਾਲੇ ਆਪਾਂ ਨੂੰ ਸੁੱਖ ਹੋ ਜਾਊਗਾ। ਹੋਰ ਮੈਂ ਕਹਿੰਨੀ ਆ ਮੈਂ ਕਿਹਾ ਹੁਣ ਤੂੰ ਹੀ ਦੇਖ ਭਈ ਮੈਂ ਹੋਰ ਕਿਹਨੂੰ ਕਹਾ ਹੁਣ? ਹਾਂ ਨਾ ਦੇਖਦੀ ਐ ਬੇਬੇ ਕੋਈ ਨਾ। ਚੱਲ ਠੀਕ ਐ ਬੇਬੇ। ਚੰਗਾ ਫੇਰ ਮੈਂ ਕੋਈ ਕੰਮ ਕਰਦੀ। ਲਓ ਭਈ ਮੈਂ ਤਾਂ ਨਾ ਚਾਹ ਟਾ ਕੇ ਪੀਣੀ ਦੀ ਸੀ। 11 ਵਾਲੀ ਇਹ ਤਾਂ ਕਹਿੰਦੇ ਨੇ ਆਖੇ ਸੜਦਾ ਤੇਜਾਬ ਬਣਦਾ ਮੈਂ ਤਾਂ ਪੀਂਦੀ ਨਹੀਂ ਭਾਈ ਮੈਂ ਤਾਂ ਫਿਰ ਹੁਣ ਕਰਨਾ ਹੀ ਪਊਗੀ ਮੇਰੇ ਤਾਂ ਸਰਦਾ ਨਹੀਂ ਹੈਗਾ ਚਾਹ ਦੀ ਕੁੱਟ ਕਰਕੇ ਪੀਣੀ ਆ ਮੈਂ ਕੀ ਕਰੀਏ ਨੇ ਬੇਬੇ ਚਾਹ ਬਣਾ ਰੱਖੀ ਐ ਚਾਹ ਬਣਾਉਂਦੀ ਤੀਗੀ ਮੈਂ ਨਾ ਉਹ ਜਿਹੜੀ ਤੂੰ ਆਪਾਂ ਸਵੇਰੇ ਗੱਲ ਕਰੀ ਸੀ ਗੋਗੀ ਦੇ ਰਿਸ਼ਤੇ ਵਾਲੀ ਮੈਂ ਕਰੀ ਸੀ ਗੱਲ ਤੇ ਸਾਡੇ ਰਿਸ਼ਤੇਦਾਰ ਚ ਨਾ ਭੂਆ ਦੀ ਕੁੜੀ ਹੈਗਾਗਾ ਨਾ ਅੱਛਾ ਤੇ ਇਕੱਲੀ ਕੁੜੀ ਹੈਗੀ ਤੇ ਕਹਿੰਦੇ ਕੋਈ ਭੈਣ ਭਰਾ ਨਹੀਂ ਹੈਗਾ ਆਪ ਤੇ ਪੰਜ ਕਿੱਲੇ ਬਾਣਦੇ ਆਉਂਦੇ ਨੇ ਅੱਛਾ ਹਾਂ ਉਹ ਵਧੀਆ ਸੋਹਣੀ ਕੁੜੀ ਕੁੜੀ ਤਾਂ ਸੋਹਣੀ ਹੈ ਬੇਬੇ ਗੱਲ ਕਰ ਭੈਣ ਭਰਾ ਨਹੀਂ ਹੈਗਾ ਕੋਈ ਉਹ ਪੜ੍ਹੀ ਲਿਖੀ ਵੀ ਹੋਊਗੀ ਹਾਂ ਪੜ੍ਹੀ ਲਿਖੀ ਤਾਂ ਹੈਗੀ ਐ ਬਸ ਆਪ ਤਾਂ ਹੀ ਕਹਿੰਦੇ ਪੜ੍ਹੀ ਲਿਖੀ ਹੋਵੇ ਸਿਆਣੀ ਹੋਵੇ ਸੋਹਣੀ ਹੋਵੇ ਉਹ ਬੇਬੇ ਸਿਆਣੀ ਤਾਂ ਬਹੁਤਾ ਕੁੜੀ ਗੱਲ ਕਰ ਭੈਣ ਭਰਾ ਨਹੀਂ ਹੈਗਾ ਉਹ ਤਾਂ ਚੰਗਾ ਹੈ ਜੇ ਕੋਈ ਭੈਣ ਭਰਾ ਨਹੀਂ ਇਕੱਲੀ ਹੈ ਵਧੀਆ ਮੌਜਾਂ ਕਰਦੀ ਹੈਗੀ ਰਾਮ ਨੂੰ ਤਾਂ ਠੀਕ ਹੈ ਸਾਰਾ ਕੁਝ ਗੱਲ ਕਰ ਆਏ ਵੀ ਭਾਈ ਤਾਂ ਹੋਣਾ ਚਾਹੀਦਾ ਫੇਰ ਰਿਸ਼ਤੇਦਾਰੀ ਨਹੀਂ ਬਣਦੀ ਹੈਗੀ ਹਾਂ ਵੀ ਭੈਣ ਭਾਈਆਂ ਨੂੰ ਕੋ ਖਾਜੀ ਲੱਗਦੀ ਜਨੇ ਉਹ ਤਾਂ ਪੁੱਤ ਗੋਗੀ ਦੇ ਰਿਸ਼ਤੇ ਬਾਰੇ ਗੱਲ ਕਰਦੇ ਆਗੇ ਹੁਣ ਦੇਖ ਨੌਕਰੀ ਮਿਲ ਗਈ ਬਿਓ ਨਾ ਤਾਂ ਪਉ ਗਈ ਹੁਣ ਉਹ ਉਹ ਤਾਂ ਠੀਕ ਹੈ ਉਹ ਤਾਂ ਉਹ ਮੈਂ ਉਹਦੀ ਗੱਲ ਕਰਦੀ ਸੀ ਭੁਆਰੀ ਕੁੜੀ ਨਹੀਂ ਆਈ ਗਾ ਕਹਿੰਨਾ ਆਪਾਂ ਨੂੰ ਕਿੰਨੀ ਵਾਰ ਤਾਂ ਵਿਆਹ ਚ ਮਿਲੀ ਹੈਗੀ ਤੇ ਵਿਆਹ ਚ ਨਹੀਂ ਮਿਲੀ ਸੀ ਕਿੰਨੀ ਸਿਆਣੀ ਕੁੜੀ ਹੈ ਦੇਖ ਹਾਂ ਉਹ ਤਾਂ ਬਹੁਤ ਸਿਆਣੀ ਕੁੜੀ ਹੈ ਹਾਂ ਉਹਦੀ ਗੱਲ ਕਰਦੀ ਸੀ ਮੈਂ ਕਹਾਂ ਕੱਲੀ ਕੁੜੀ ਹੈਗੀ ਆਪਾਂ ਗੋਗੀ ਨੂੰ ਰਿਸ਼ਤਾ ਲੈ ਲੰਨੇ ਹਾਂ ਹਾਂ ਠੀਕ ਹੈ ਬੜਾ ਵਧੀਆ ਤਾਂ ਮੇਰੀ ਗੱਲ ਸੁਣਿਓ ਹਾਂ ਦੱਸ ਮੈਂ ਕਹਿੰਦੀ ਸੀ ਮਹਾ ਜੇ ਤੁਸੀਂ ਉਹ ਜਿਹੜੀ ਆ ਪਰਿਸਥਿਤੀ ਦੀ ਗੱਲ ਕਰਦੇ ਗਾਗਨ ਦੇ ਦੀ ਮਹਾ ਜੇ ਗੋਗੀ ਨੂੰ ਤੁਸੀਂ ਮਨਾ ਲਓ ਕਹਿ ਕੇ ਤੁਸੀਂ ਵੱਡੇ ਭਰਾ ਉਹਦੇ ਛੋਟਾ ਤਾਂ ਮੰਨ ਹੀ ਜਾਊਗਾ ਤੇ ਵੀ ਐਂ ਕਹਿ ਰਹੇ ਨੇ ਵੀ ਆਪਣਾ ਫਾਇਦਾ ਹੋ ਜਾਊਗਾ ਮਹਾ ਜੇ ਵਧੀਆ ਨਾਲੇ ਤਾਂ ਗੋਗੀ ਨੂੰ ਨੌਕਰੀ ਮਿਲ ਗਈ ਚਲ ਜੇ ਕੱਲੀ ਕੁੜੀ ਅਗਲੀ ਜ਼ਮੀਨ ਜਾਏ ਤਾਂ ਵਧੀਆ ਹੁੰਦੀ ਹੈਗੀ ਤੇ ਅਗਲਾ ਘਰ ਜਮਾਈ ਰੱਖ ਲੂਗਾ ਤੇ ਆਪਣਾ ਦੁੱਗਣਾ ਫਾਇਦਾ ਹੋ ਜਾਊਗਾ ਦੁੱਗਣਾ ਫਾਇਦਾ ਕਰ ਮੈਨੂੰ ਚੰਗੀ ਤਰ੍ਹਾਂ ਸਮਝਾ। ਸਮਝਣ ਨੂੰ ਐਡੀ ਕੀ ਗੱਲ ਹੈਗੀ? ਮੈਂ ਤਾਂ ਤੈਨੂੰ ਐ ਕਹਿਣੀ ਐ ਵੀ ਜਦੋਂ ਅਗਲੇ ਨੇ ਘਰ ਜਮਾਈ ਰੱਖ ਲਿਆ ਅਗਲੇ ਤੇ ਕੱਲੀ ਕੁੜੀ ਐ ਤੇਰੇ ਦਿਮਾਗ 'ਚ ਕਿਉਂ ਨਹੀਂ ਵੱੜਦੀ ਵੀ ਆਪਣਾ ਕਿੰਨਾ ਫਾਇਦਾ ਹੋਊਗਾ? ਪਰ ਇਹਦੇ ਵਿੱਚ ਆਪਣਾ ਕੀ ਫਾਇਦਾ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕੋਈ। ਓਹੋ ਬਾਲਾ ਭੋਲਾ ਤੂੰ ਤਾਂ ਇੰਨਾ ਭੋਲਾ ਨਾ ਬਣਾ। ਨਾਏ ਤਾਂ ਅਗਲਾ ਨੌਕਰੀ ਲੈ ਗਿਆ। ਨਾਲੇ ਅਗਲਾ ਜ਼ਮੀਨ 'ਚੋਂ ਹਿੱਸਾ ਭਾਲੂਗਾ ਤੇ ਤੂੰ ਫਿਰਦਾ ਰਹਿਣਾ ਖੇਤ ਬੰਨੇ ਸਾਰਾ ਦਿਨ ਤੇ ਤੈਨੂੰ ਕੀ ਬਚੂਗਾ? ਐ ਸਮਝਿਆ ਕਰ ਗੱਲ ਨੂੰ। ਕੋਈ ਦਿਮਾਗ ਲਾਇਆ ਕਰ ਮਾੜਾ ਮੋਟਾ ਵੀ ਆਪਾਂ ਵੀ ਹੈ ਆਪਦਾ ਕੋਈ ਸੋਚਣਾਗਾ ਓਏ ਆਪਾਂ ਕਿਸੇ ਜ਼ਿੰਦਗੀ ਦਾ ਕੀ ਫੈਸਲਾ ਲੈ ਸਕਦੇ ਆ ਉਹਦਾ ਗੋਗੀ ਦੀ ਮਰਜ਼ੀ ਹੈ ਗੋਗੀ ਦੱਸੂਗਾ ਵੀ ਮੈਂ ਹਾਂ ਲੈਣਾ ਰਿਸ਼ਤਾ ਕਿ ਨਾ ਲੈਣਾ ਮੈਂ ਤਾਂ ਤਾਂ ਕਹਿੰਦੀ ਸੀ ਤੂੰ ਸਮਝਦਾ ਕਿਉਂ ਨਹੀਂ ਵੀ ਤੂੰ ਭਰਾ ਆ ਗੋਗੀ ਨੂੰ ਤਾਂ ਕਹਿ ਸਕਦਾ ਤੂੰ ਵੀ ਭਾਈ ਐਂ ਕਰਕੇ ਆ ਰਿਸ਼ਤਾ ਮੈਂ ਮੇਰੀ ਸੋਚ ਤਾਂ ਇਹ ਹੈ ਬਾਕੀ ਤੇਰੀ ਮਰਜ਼ੀ ਹੈ ਵੀ ਨਾਲ ਤਾਂ ਘਰ ਆਪਣਾ ਰਹ ਜੂਗਾ ਹੈ ਨਾਲੇ ਜ਼ਮੀਨ ਜਾਇਦਾਤ ਆਪਣੇ ਨਾਲੇ ਗੋਗੀ ਮਜਬੂਰ ਹੋ ਜੂਗਾ ਇੱਥੇ ਨਾ ਤਾਂ ਉਹ ਆਪਣੇ ਕੋਲੇ ਰਹਿ ਸਕਦਾ ਜਦੋਂ ਅਗਲੇ ਨੇ ਘਰ ਜਮਾਈ ਰੱਖ ਲਿਆ ਅਗਲਾ ਕਹੂਗਾ ਵੀ ਸਾਡੇ ਘਰੇ ਰਹਿ ਜਦੋਂ ਅਗਲਾ ਜ਼ਮੀਨ ਸਮਾਊਗਾ ਤੂੰ ਇਹ ਗੱਲ ਕਿਉਂ ਨਹੀਂ ਸਮਝਦਾ ਚਲ ਫਿਰ ਮੈਂ ਬਾਪੂ ਨੂੰ ਕਹਾਂ ਫਿਰ ਗੋਗੀ ਨੂੰ ਪੁੱਛ ਲੂਗਾ ਤੂੰ ਤਾਂ ਹੁਣ ਕਰ ਲਿਆ ਦਾ ਕੰਮ ਧੰਦਾ ਕੇ ਸਿੱਖ ਲੇ ਕੰਮਾਂ ਦੀ ਰਹਿਣੀ ਸਾਰਾ ਦਾ ਨਾ ਤੂੰ ਸ ਤਾਂ ਮੈਨੂੰ ਲੱਗ ਜਾ ਕਰੋ ਬੋਲਣਾ ਮੈਂ ਤਾਂ ਐਂ ਕਹਿੰਦੀ ਸੀ ਵੀ ਲਾਲਚ ਕਿਨੂੰ ਤੈ ਗਿਆ ਗੱਲ ਤਾਂ ਛੇੜ ਕੇ ਦੇਖੀ ਮੈਨੂੰ ਲੱਗ ਜਾਂਦਾ ਕਹਿਣ ਹੁਣ ਥਾਂ ਤਾਂ ਗੁੱਡਿਆ ਨਹੀਂ ਹੈਗਾ ਹੁਣ ਸਬਜ਼ੀਆਂ ਕਿੱਥੋਂ ਲੈ ਲਾਂਗੇ ਉਹ ਕੀ ਕਰੀਨਾ ਬਾਪੂ ਕੋਸਨੀ ਮਾਤਾ ਇਹ ਸੋਚ ਜਾਂਦੇ ਵੀ ਸਰੋਂ ਦਾ ਬੀਜ ਧੀ ਤੇ ਆਪਾਂ ਨਾਲ ਹੋਰ ਮਟਰ ਮੋਟਰਾਂ ਵਾਸਤੇ ਥਾਂ ਤੇ ਗਾਜਰਾ ਗੋਜਰਾ ਬੀਜਣ ਵਾਸਤੇ ਥਾਂ ਤਿਆਰ ਕਰ ਲੈ। ਉਹ ਛੱਡੋ ਆਪੀ ਸਬਜ਼ੀ ਦਾ ਖਿਹੜਾ। ਪਹਿਲਾਂ ਤਾਂ ਗੋਗੀ ਦੇ ਵਿਆਹ ਬਾਰੇ ਗੱਲ ਕਰਦੇ ਆਪਾਂ। ਕੁੜੀ ਬਹੁਤ ਸੋਹਣੀ ਹੈਗੀ ਪੜ੍ਹੀ ਲਿਖੀ ਹੈਗੀ। ਰਿਸ਼ਤਾ ਬਹੁਤ ਵਧੀਆ ਬਾਪੂ। ਕੁੜੀ ਵੀ ਸੋਹਣੀ ਆ ਨਾਲੇ। ਇਹੋ ਜੀ ਗੱਲ ਨਹੀਂ ਪੜ੍ਹੀ ਲਿਖੀ ਹੈ। ਮੈਂ ਤਾਂ ਨਾ ਐ ਸੋਚਦੀ ਤੀਗੀ। ਦੇਖੀ ਕੁੜੀ ਕੱਲੀ ਹੈ। ਫਿਰ ਉਹ ਐ ਨਾ ਕਹਿ ਦੇਣ ਕਿ ਤੇ ਗੋਗੀ ਨੂੰ ਵੀ ਅਸੀਂ ਘਰ ਜਮਾਈ ਰੱਖ ਦਿਆਂ। ਆਪਣੇ ਕੋਲੇ ਜੀ ਨਾ ਰਹਿਣ ਦਿੱਤਾ ਫੇਰ। ਲੈ ਫੇਰ ਕੀ ਹੈ ਮਾਤਾ? ਇਹ ਜਿਹੇ ਰਿਸ਼ਤੇ ਕਿਤੇ ਲੱਭਦੇ ਨੇ ਤੀ ਦੇ ਕੇ ਪੁੱਤ ਬਣਾਉਂਦਾ ਅਗਲਾ ਉਹ ਬਾਪੂ ਬਾ ਗੋ ਕੀਦਾ ਕੀਤੀ ਸੀ ਗੱਲ ਉਹ ਮੰਨ ਗਿਆ ਵਿਆਹ ਵਾਸਤੇ ਕਿਨਾਂ ਕੋਈ ਗੱਲ ਨਹੀਂ ਲੈ ਲਾਂਗੇ ਰਿਸ਼ਤਾ ਚੱਲ ਮਾਣਾ ਕਰੀ ਜਾਂਦੇ ਨੇ ਗੱਲਾਂ ਤਾਂ ਬਣ ਗਿਆ ਮੇਲਾ ਦਾ ਕੰਮ ਹੁਣ ਨਾਲੇ ਜ਼ਮੀਨ ਵੀ ਸਾਡੀ ਤੇ ਘਰ ਵੀ ਸਾਡਾ ਹੋ ਜਾਊਗਾ ਚੱਲ ਭਾਈ ਤੁਹਾਡੀ ਮਰਜ਼ੀ ਐ ਫੇਰ ਜੇ ਤੁਹਾਨੂੰ ਵਧੀਆ ਲੱਗਦਾ ਤਾਂ ਕਰ ਲਉ ਗੱਲ ਚੱਲ ਬਾਪੂ ਇਹ ਤਾਂ ਬਣ ਗਿਆ ਕੰਮ ਆਪਣਾ ਆਇਆ ਫੇਰ ਖੇਤ ਸਬਜ਼ੀ ਹੱਥਾਂ ਕਰ ਲਈ ਤਿਆਰ ਚੱਲ ਭਾਈ ਔਰ ਇਕੱਲੇ ਬੰਦੇ ਨੂੰ ਤਾਂ ਨਾ ਘਰ ਵੀ ਵੜ-ਵੜ ਖਾਂਦਾ ਜਮਾਂ ਜੀ ਨਹੀਂ ਲੱਗਦਾ ਕਿਤੇ ਨਹੀਂ ਜੀ ਲੱਗਦਾ ਹੈਗਾ ਜਵਾਕਾਂ ਵੇ ਨਾਲ ਗੱਡੀ ਤਾਂ ਅੰਦਰ ਲਾ ਦਿੰਦੇ ਤੁਸੀਂ ਫੇਰ ਲਾ ਦੂੰਗਾ ਆਕੇ ਲੈ ਮੰਮੀ ਤਾਂ ਉਹ ਫਿਰਦੀ ਆ ਮਾਤਾ ਜੀ ਮੰਮੀ ਕਿ ਹੁੰਦਾ ਰਹੇ। ਅੱਗੇ ਤੁਸੀਂ ਮਰਤੀ ਜਵਾਈ ਆਂਦੀ ਨਹੀਂ ਮੈਂ ਮਰ ਜਾ ਮਸਾਣਿਓ। ਮੈਨੂੰ ਤੁਹਾਡੀ ਫਿਕਰ ਹੋਈ ਜਾਂਦੀ ਸੀ। ਅੱਛਾ। ਮम्मी ਕਹਿੰਦੇ ਚੱਲ ਤੁਸੀਂ ਜਾਇਆ ਉਹ ਕਹਿੰਦੇ ਸਾਡੇ ਕੋਲੇ ਵੱਡੇ ਹੈਗੇ। ਚੱਲ ਚੰਗਾ ਹੋ ਗਿਆ ਪੁੱਤ ਮਿਲ ਜੂਗੇ ਮੈਨੂੰ। ਮੇਰਾ ਵੀ ਜੀ ਨਹੀਂ ਲੱਗਦਾ ਤੇ ਮੈਂ ਵੀ ਆਮ ਟੋਲੇ ਜੇ ਕਰਦੀ ਤੁਰੀ ਫਿਰਦੀ ਆ। ਚਲੋ ਪੁੱਤ ਆਜੋ ਚਾਹ ਪਾਣੀ ਪੀਨੇ ਆਪਾਂ ਉਧਰ ਅੰਦਰ ਆਜੋ। ਕਾ ਕਨ ਚਾਹ ਕਰ ਲੈਂਦੀ ਪੁੱਤ ਘੁੱਟਨਾਂ ਤਾਂ ਗੋਗੀ ਪੀ ਲੈਂਦਾ ਨਾਲੇ ਅਸੀਂ ਕੀ ਲਾਂਗੇ ਹਾਂ ਮੰਮੀ ਕਰ ਲੈਣੀ ਆ ਹਾਂ ਹੋਰ ਪੁੱਤ ਮੈਂ ਤਾਂ ਤੁਹਾਨੂੰ ਫੋਨ ਕਰਨੇ ਲੱਗੀ ਸੀ ਅੱਛਾ ਤੇ ਹੋਰ ਵੀ ਮੈਂ ਕਿਹਾ ਵੀ ਆ ਜਾਣਗੇ ਪੁੱਤ ਮੈਂ ਤਾਂ ਕਰਦੀਆਂ ਜ਼ਿੰਮੇਵਾਰੀਆਂ ਤਾਂ ਨਾ ਜਮਾਈ ਥੱਕੀ ਪਈਆਂ ਜੇ ਤੁਸੀਂ ਮੇਰੇ ਘਰ ਦੀ ਜ਼ਿੰਮੇਵਾਰੀ ਚੱਕ ਲੋ ਤਾਂ ਵਾੜੀ ਚੰਗਾ ਹੈ ਮੰਮੀ ਤੂੰ ਨਾ ਫਿਕਰ ਨਾ ਕਰ ਚਿੰਨੀ ਕੀ ਜ਼ਿੰਮੇਵਾਰੀ ਮੇਥੋਂ ਨਹੀਂ ਵੀ ਮੈਂ ਨਿਭਾਉਂਗਾ ਜਿੰਨਾ ਮੇਥੋਂ ਹੋਇਆ ਨਾ ਮੈਂ ਉਨਾ ਕਰੂੰਗਾ ਕੋਈ ਨਾ ਮੰਮੀ ਤੁਸੀਂ ਇਹਨਾਂ ਨੂੰ ਨਾ ਉਹਦਾ ਜਵਾਈ ਨਹੀਂ ਪੁੱਤੀ ਸਮਝੋ ਚਲ ਐਂ ਕਰੋ ਤੁਸੀਂ ਗੱਲਾਂ ਬਾਤਾਂ ਕਰੋ ਮੈਂ ਚਾਹ ਬਣਾ ਕੇ ਲਿਆਉਣੀ ਹੈ ਮੰਮੀ ਹੁਣ ਤੂੰ ਨਾ ਹੁਣ ਅਸੀਂ ਆ ਗਏ ਸਾਰਾ ਕੁਝ ਠੀਕ ਹੋ ਜਾਊਗਾ ਹਾਂ ਚੰਗਾ ਬੁੱਤ ਮੇਰਾ ਵੀ ਜੀ ਨਹੀਂ ਲੱਗਦਾ ਸੀ ਕੱਲੀ ਦਾ ਲਓ ਮੈਂ ਚਾਪੀ ਲੁ ਮਮਿਤੂ ਤੁਸੀਂ ਐਵੇਂ ਬਾਲਾ ਫਿਕਰ ਨਾ ਕਰਿਆ ਕਰੋ ਅਸੀਂ ਹਾਂ ਤਾਂ ਹੈਗੇ ਆ ਨਾਲੇ ਮਮੀ ਮੇਰੀ ਨੇ ਡਿਊਟੀ ਹੁਣ ਇੱਧਰ ਹੀ ਲੱਗ ਗਈ ਹੁਣ ਮੈਂ ਇੱਧਰ ਹੀ ਰਿਹਾ ਕਰੂੰਗਾ ਤੁਸੀਂ ਫਿਕਰ ਨਾ ਕਰਿਓ ਜਮਾ ਚਲ ਚੰਗਾ ਬੁੱਤ ਠੀਕ ਨੀਰਮਨਾ ਹਾਂ ਬੇਬੇ ਉਹਨਾਂ ਨੂੰ ਤੂੰ ਫੋਨ ਮਿਲਿਆਨ ਦੀ ਗੋਗੀ ਨੂੰ ਕੁੜੇ 15 20 ਦਿਨ ਹੋ ਗਏ ਤੈਨੂੰ ਮੈਨੂੰ ਕਹਿੰਦੀ ਨੂੰ ਤੂੰ ਫੋਨ ਹੀ ਨਹੀਂ ਮਿਲਿਆ ਕੇ ਦਿੰਦੀ ਹੈਗੀ ਲਾ ਲਾਇਆ ਸੀ ਬੇਬੇ ਫੋਨ ਮੈਨੂੰ ਆਇਆ ਸੀ ਉਹਨਾਂ ਦਾ ਫੋਨ ਹੁਣ ਉਹਦੇ ਉਹ ਕਹਿੰਦੇ ਸੀ ਕਹਿੰਦੇ ਸੁੱਟੀ ਵਾਲੇ ਦਿਨ ਆ ਜਾਗੇ ਹੁਣ ਆਏ ਹੁਣ ਬਾਰੀ ਬਾਰੀ ਫੋਨ ਲਾਉਂਦੇ ਸੋਹਣੇ ਲੱਗਦੇ ਆ ਅਗਲਾ ਕਿਹੜਾ ਬਗਾਨੇ ਥਾਂ ਗਿਆਗਾ ਨਹੀਂ ਫਿਰ ਮੇਰੀ ਤਾਂ ਗੱਲ ਕਰਾ ਦਿੰਦੀ ਹੁਣ ਮੇਰੇ ਤਾਂ ਜੀ ਨਹੀਂ ਲੱਗਦਾ ਹੈਗਾ ਪਹਿਲਾਂ ਵੀ ਮੈਂ ਤਾਂ ਕੱਲ ਕਰ ਲੈਂਦੀ ਉਹਦੇ ਨਾਲ ਕੋਈ ਨਾ ਲਾ ਦੂੰਗੀ ਫੋਨ ਆ ਜਾਣਦੇ ਬਿੱਕਰ ਵਾਲੇ ਫੋਨ ਤੋਂ ਲਾ ਦੂੰਗੀ ਹੋਰ 10 ਵਾਰੀ ਕਰ ਤਾ ਤੂੰ ਤਾਂ ਭਈ ਗੱਲ ਹੀ ਨਹੀਂ ਸੁਣਦੀ ਲਾ ਦੂੰ ਬੇਬੇ ਕੋਈ ਨਾ ਕਿਵੇਂ ਆਏ ਜੇ ਬੈਠੀਏ ਮੂਲ ਮੁਕਾਰ ਖੇਗਾ ਬੈਠਣਾ ਕੀ ਤੀ ਉਹਨੂੰ ਰਾਵਨ ਨੂੰ ਨਾ ਮੈਂ 10 15 ਦਿਨ ਹੋ ਗਏ ਕਹਿੰਦੀ ਨੂੰ ਕੁੜੇ ਗੋਗੀ ਨੂੰ ਫੋਨ ਲਾ ਦੇ ਗੋਗੀ ਨੂੰ ਫੋਨ ਲਾ ਦੇ ਲਾਉਂਦੀ ਹੀ ਨਹੀਂ ਹੈਗੀ ਮੈਨੂੰ ਨਾ ਟਾਲੇ ਫਾਲੇ ਜੇ ਲਾਈ ਜਾਂਦੀ ਹੈਗੀ ਆਖੇ ਲਾਉਣੀ ਆ ਬੇਬੇ ਲਾਉਣੀ ਆ ਲਾਉਣ ਚ ਨਹੀਂ ਆਉਂਦੀ ਹੈਗੀ ਫੋਨ ਮੈਂ ਕਿੰਨੇ ਵਾਰੀ ਕਹਤਾ ਤੂੰ ਐਵੇਂ ਦਿਲ ਤੇ ਨਾ ਲਾਇਆ ਕਰ ਜਬਾਗ ਰਾਜੀ ਖੁਸ਼ੀ ਰਹਿਣਾ ਆਪਾਂ ਨੇ ਹੋਰ ਕੀ ਲੈਣਾ ਮੈਂ ਤਾਂ ਇਹ ਕਹਿੰਨੀ ਆ ਵੀ ਆਪਾਂ ਨਾ ਜਾ ਕੇ ਆਈਏ ਇੱਕ ਦਿਨ ਜਾਇਆਵਾਂਗੇ ਆਪਾਂ ਫਿਰ ਲੈ ਮੈਂ ਤਾਂ ਉਹਨੂੰ ਦੇਖਦੀ ਅੰਦਰ ਜਾ ਕੇ ਪਤਾ ਨਹੀਂ ਫੋਨ ਹੀ ਦੇਖੀ ਜਾਂਦੀ ਹੈ ਦੀ ਰੋਟੀ ਉਟੀ ਦਾ ਕੁਛ ਕਰਦੀ ਏ ਕਿ ਨਹੀਂ ਅੱਧੀ ਰਾਤ ਕਰ ਦਿੰਦੀ ਹੈਗੀ ਜਾ ਤੂੰ ਅੰਦਰ ਦੇਖ ਮੈਂ ਵੀ ਦੇਖਦਾ ਬਿੱਕਰ ਪਤਾ ਨਹੀਂ ਕਿੱਧਰ ਗਿਆ ਮੈਂ ਵੀ ਪਸੂਆਂ ਨੂੰ ਪਾਣੀ ਪੂਣੀ ਪਿਆ ਦਨਾ ਪੈ ਗਏ ਹਾਂ ਮੈਂ ਤਾਂ ਦੇਖਿਆ ਸੋਚੀ ਆਂਦੀ ਸੀ ਆਪਾਂ ਨੂੰ ਕਿੰਨੇ ਦਿਨ ਹੋ ਗਏ ਆਏ ਆ ਇਹਨੂੰ ਆਪਾਂ ਨੂੰ ਕਿਸੇ ਨੇ ਮੰਗਰ ਫੋਨ ਹੀ ਨਹੀਂ ਕੀਤਾ ਹੈਗਾ ਹੋਰ ਮੈਂ ਤਾਂ ਆਪ ਸੁਚੀ ਜਾਂਦਾਗਾ ਜੇ ਮੈਂ ਫੋਨ ਲਾਉਣਾ ਤਾਂ ਟਾਲ ਮਟੋਲ ਕਰੀ ਜਾਂਦੇ ਨੇਗੇ ਕੈ ਦਿਨ ਹੋ ਗਏ ਬਾਈ ਨੂੰ ਫੋਨ ਲਾਇਆ ਉਹ ਕਹਿੰਦਾ ਮੈਂ ਤਾਂ ਬਾਹਰ ਗਿਆ ਹੋਇਆ ਹਾਂ ਕਹਿੰਦਾ ਗੱਲ ਹੀ ਨਹੀਂ ਕਰਾਉਂਦੇ ਮੈਨੂੰ ਤਾਂ ਆਪਾਂ ਜੀਵ ਜਲ ਲੱਗੀ ਜਾਂਦਾ ਪਤਾ ਨਹੀਂ ਕਿਉਂ ਅੱਛਾ ਇਹ ਗੱਲ ਹੈ ਆਪਾਂ ਨਾ ਐ ਕਰਦੇ ਆਂ ਆਪਾਂ ਬਿਨਾਂ ਦੱਸੇ ਚੱਲਦੇ ਆਂ ਫੇਰ ਉੱਥੇ ਜਾ ਕੇ ਪਤਾ ਲੱਗੂ ਵੀ ਅਸਲ ਗੱਲ ਕੀ ਆ ਉਹ ਤੈਨੂੰ ਮੈਂ ਦੱਸਦਾ ਗੱਲ ਭਾਬੀ ਨੂੰ ਤਾਂ ਹੁਣ ਟਾਈਮ ਨਹੀਂ ਲੱਗਦਾ ਹੁਣ ਉਹ ਤਾਂ ਘਰੇ ਕੰਮਤੰਦੇ ਚ ਬਿਜੀ ਰਹਿੰਦੀ ਐ ਬਾਈ ਖੇਤ ਬੰਨੇ ਫਿਰਦਾ ਹੋਊਗਾ ਉਹਨੂੰ ਟਾਈਮ ਨਹੀਂ ਲੱਗਦਾ ਹੁਣ ਹੋਰ ਗੱਲ ਕੀ ਹੋਣੀ ਐ ਭਲਾ ਪਰ ਦੇਰ ਸਵੇਰ ਫੋਨ ਤੇ ਗੱਲ ਤਾਂ ਕਰਾਈ ਸਕਦੇ ਆ ਗੱਲ ਤਾਂ ਵਿੱਚੋਂ ਕੋਈ ਹੈਗੀ ਐ ਉਹ ਤਾਂ ਜਾ ਕੇ ਪਤਾ ਲੱਗੂਗਾ ਹੁਣ ਉਹ ਕਹਿੰਦਾ ਤਾਂ ਮੈਂ ਪਰ ਮੈਂ ਤਾਂ ਨਹੀਂ ਕਿਹਾ ਮੈਂ ਤੂੰ ਫਿਕਰ ਕਰੇਂਗੀ ਗੱਲ ਦੀ ਕੀ ਗੱਲ ਹੋ ਗਈ ਪੁੱਤ ਬਾਰੀ ਟੈਨਸ਼ਨ ਜਿਹੀ ਬੈਠੇ ਪਰੇਸ਼ਾਨ ਜੇ ਹੋ ਰਹੇ ਹਾਂ ਕੀ ਗੱਲ ਹੋ ਗਈ ਮੰਮੀ ਮੈਂ ਤਾਂ ਇਹ ਕਹਿੰਦਾ ਸੀਗਾ ਵੀ ਕਹਾ ਛੁੱਟੀ ਹੈਗੀ ਵੀ ਅਸੀਂ ਬੇਬੇ ਬਾਪੂ ਲੋ ਵੀ ਨਾ ਜਾਇਏ ਮੈਂ ਵੀ ਪੁੱਤ ਨੂੰ ਸਾਨੂੰ ਐਂ ਕਹਿੰਦੀ ਸੀ ਵੀ ਚਲ ਤੁਸੀਂ ਜਾਇਆ ਹੁੰਦੇ ਫਿਰ ਐਂ ਅਗਲਾ ਐ ਕਹਿੰਦਾ ਵੀ ਉੱਥੇ ਸੱਸ ਦੇ ਬਣ ਕੇ ਬਹਿ ਗਿਆ ਹੋਰ ਤੁਹਾਡਾ ਹੱਕ ਬਣਦਾ ਕਿਰਾ ਆਪਣੇ ਮਾਂ-ਬਾਪ ਦਾ ਪਤਾ ਲਾਓ ਪੁੱਤ ਚਲ ਐਂ ਕਰਦੇ ਫਿਰ ਅਸੀਂ ਜਾਇਆਵਾਂਗੇ ਮੰਮੀ ਹਾਂ ਚਲੋ ਫਿਰ ਆਪਾਂ ਥੋੜਾ ਜਿਹਾ ਕੰਮ ਰਹਿੰਦਾ ਉਹ ਵੀ ਕਰ ਲਈਏ ਹਾਂ ਚਲੋ ਤੂੰ ਕਿਵੇਂ ਤੇ ਤਰੀ ਹੋਣੀ ਆ ਮੇਰੀ ਗੱਲ ਸੁਣੋ ਧਿਆਨ ਨਾਲ ਦੱਸੋ ਕੱਲ ਤਾਂ ਕੀ ਹੋਣੀ ਸੀ ਮੈਂ ਤਾਂ ਹੀ ਕਹਿੰਦੀ ਸੀ ਮੈਂ ਹਾਂ ਬੀਬੀ ਨਾ ਗੋਗੀ ਨੂੰ ਮਿਲਣ ਨੂੰ ਬਾਰੀ-ਬਾਰੀ ਕਹੀ ਜਾਂਦੀ ਹੈਗੀ ਵੀ ਮੈਨੂੰ ਫੋਨ ਲਾ ਕੇ ਦਿਓ ਮੇਰਾ ਤਾਂ ਜੀ ਨਹੀਂ ਲੱਗਦਾ ਕਿਤੇ ਹੋਰ ਹੀ ਨਾ ਹੋ ਹੋ ਜੀ ਉਹ ਮੈਨੂੰ ਵੀ ਕਈ ਵਾਰੀ ਫੋਨ ਆਇਆ ਗੋਗੀ ਦਾ ਬੀਬੇ ਬਾਪੂ ਨਾ ਗਲਤ ਕਰਾ ਦੇ ਉਹਨੂੰ ਕਰਾਈਂ ਕਿੰ ਟਾਈਮ ਹੀ ਲੱਗੇ ਮਸਤਾ ਅੱਛਾ ਤੈਨੂੰ ਵੀ ਆਇਆ ਸੀ ਫੋਨ ਵਧੀਆ ਰਹਿ ਗਿਆ ਨਹੀਂ ਗੱਲ ਕਰਾਈ ਮੈਂ ਤਾਂ ਤੁਹਾਨੂੰ ਐਂ ਕਹਿਣੀ ਹੈਗੀ ਵੀ ਬਾਪੂ ਨੂੰ ਮਲਾ ਲਾ ਕਿਸੇ ਲੋਟ ਆਨੇ ਬਹਾਨੇ ਲੈ ਜਾ ਨਾਲੇ ਘਰ ਨਾਲੇ ਜ਼ਮੀਨ ਨਾ ਕਰਾ ਲਾ ਚੰਗਾ ਰਹੇਗਾ ਬਾਅਦ ਚ ਪਸਤਾਵੇਂਗਾ ਗੱਲ ਤਾਂ ਠੀਕ ਹੈ ਪਰ ਇਹ ਕੰਮ ਕਰਨਾ ਇਹਨਾਂ ਸੌਖਾ ਨਹੀਂ ਤੇਰੇ ਵਾਸਤੇ ਤਾਂ ਕੁਝ ਵੀ ਸੌਖਾ ਨਹੀਂ ਹੈਗਾ ਇਹ ਨਹੀਂ ਹਟਦੀ ਜ਼ਮੀਨ ਪਿੱਛੇ ਸਾਡੇ ਭਰਾਵਾਂ ਦਾ ਫਰਕ ਪਵਾਉਗੀ ਹੋ ਗਈ ਤਿਆਰ ਤੂੰ ਚੱਲੀਏ ਫਿਰ ਆਪਾਂ ਹਾਂ ਬਸ ਤਿਆਰ ਆਂ ਚੱਲੀਏ ਫਿਰ ਹਾਂ ਚਲੋ ਚਲੋ ਠੀਕ ਹੈ ਕਹਿੰਦਾ ਨੇ ਮੇਰੇ ਕੋਲ ਢੇਰ ਲਾ ਦਿੰਦੀ ਐ ਤੋਹੋ ਕੱਪੜਿਆਂ ਦਾ ਕਹਿੰਦੇ ਤੈਹਾਂ ਲਾ ਦੇ ਸਾਰਾ ਦਿਨ ਧੋਈ ਜਾਂਦੇ ਕੀ ਕਰੀਏ ਜੀ ਦੇਬੇ ਦਾ ਕੱਪੜਾ ਚੜ੍ਹ ਮਰੀ ਜਾਂਦੀ ਐ ਹਾਂ ਨਹੀਂ ਮੈਂ ਮਰ ਜਾ ਮੇਰੇ ਨੂੰ ਕੁੱਟਾਉਂਦੇ ਨੇ ਨਹੀਂ ਆ ਗਿਆ ਮੇਰਾ ਪੁੱਤ ਆ ਮੇਰੇ ਤਾਂ ਨੱਖਾਂ ਤਰਸੀ ਗਈਆਂ ਤੇ ਸੱਤ ਦਿਨ ਸਸਰੀਕਾਲ ਭਾਈ ਆਜ ਬਹਿ ਜਾ ਬਹਿ ਜਾ ਪੁੱਤ ਰਾਮ ਨੇ ਪੁੜੀ ਪਾਣੀ ਲੈ ਕੇ ਆ ਗੋਗੀ ਹੋਰੇ ਆਏ ਨੇ ਆ ਗਈ ਬੇਬੇ ਲੈ ਇਹ ਬਿਨਾਂ ਦੱਸੀ ਆ ਗਏ ਕੋਈ ਫੋਨ ਫੋਨ ਵੀ ਨਹੀਂ ਕਰਿਆ ਇਹਨਾਂ ਨੂੰ ਕੋਈ ਬਿੜਕਤਾ ਨਹੀਂ ਆ ਗਈ ਦੇਖਾਂ ਤਾਂ ਪਹਿਲਾਂ ਪਾਣੀ ਲੈ ਕੇ ਜਾਂਦੀ ਆ ਪਹਿਲਾਂ ਪੁੱਤ ਤੇਰੀ ਮੰਮੀ ਹੋਰੇ ਸਾਰੇ ਠੀਕ ਸੀ ہاں ਮੰਮੀ ਠੀਕ ਸੀਗੇ ਸਾਰੇ ਉਹ ਕਿਵੇਂ ਛੋਟੇ ਫੋਨ ਫੋਨ ਕਰੀ ਨਹੀਂ ਬਣਾ ਦੱਸੀ ਆ ਗਿਆ ਕਿ ਵੀਰ ਜੀ ਨੂੰ ਕੀ ਹੋਇਆ ਐ ਕਿਉਂ ਬੋਲਦੇ ਨੇ ਉਹ ਭਾਈ ਮੈਂ ਤਾਂ ਤੈਨੂੰ ਇੰਨੇ ਫੋਨ ਲਾਏ ਨਾਲੇ ਮੈਂ ਭਾਬੀ ਨੂੰ ਫੋਨ ਕਰੀ ਗਿਆ ਤੂੰ ਤਾਂ ਫੋਨ ਹੀ ਨਹੀਂ ਚੱਕਿਆ ਮੇਰਾ ਉਹ ਫੋਨ ਮੇਰਾ ਕੋਠੇ ਪੈਣ ਦਾ ਕੰਮ ਕਰਨ ਲੱਗ ਰਿਹਾ ਜੀ ਖੇਤ ਦਾ ਹਲੋ ਭਾਈ ਪਾਣੀ ਸੀ ਗੱਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਰਾਵਣਪੁੱਤ ਚਾਹ ਬਣਾ ਲਾ ਗੋਗੀ ਹੋਰਾਂ ਨੂੰ ਬਣਾ ਲਿਓ ਨਹੀਂ ਇੱਕ ਤਾਂ ਨਾ ਬੁੜੀ ਤੇ ਚਾਹ ਦੇ ਆਰਡਰ ਨਹੀਂ ਲੋਟ ਆਉਂਦੇ ਹੈਗੇ ਵੀ ਚਾਹ ਤਾਂ ਇਹਨਾਂ ਨੂੰ ਪਿਆ ਕੀ ਤੋਰਾਂਗੇ ਬਿਨਾ ਚਾਹ ਤੋਂ ਤਾਂ ਨਹੀਂ ਭੇਜਾਂਗੇ ਪਤਦਰੀ ਮੰਮੀ ਨੂੰ ਵੀ ਨਾਲ ਲੈ ਆਉਂਦੇ ਮਿਲ ਜਾਂਦੀ ਸਮਝਦੀ ਉਹ ਵੀ ਕਿਹਾ ਸੀਗਾ ਜੀ ਮੈਂ ਉਹ ਕਹਿੰਦੀ ਚਲੋ ਤੁਸੀਂ ਮਿਲ ਆਓ ਜਾ ਕੇ ਮੈਂ ਫੇਰ ਕਦੇ ਚੱਲੂੰਗੀ ਤੁਹਾਡੇ ਨਾਲ ਬਿਕਰਾ ਬਾਪੂ ਨਹੀਂ ਦੀਦਾ ਕਿੱਧਰ ਗਿਆ ਬਾਈ ਬਾਪੂ ਦਾ ਪਿੰਡ ਚ ਰੌਲਾ ਸੀਗਾ ਉਹਨਾਂ ਦੇ ਬਾਗਿਆ ਹੋਊਗਾ ਤੇ ਉਦੋਂ ਵਾਰ ਉੱਥੇ ਸੱਤ ਚਤਾਂਸ ਖੇਡਣ ਲੱਗੇ ਹੁੰਦਾਗਾ ਐ ਪਤਾ ਨਹੀਂ ਹੋਣਾ ਜੇ ਪਤਾ ਨਹੀਂ ਸ਼ਾਮ ਨੂੰ ਆਵੇ ਮੈਂ ਤਾਂ ਐਂ ਕਹਿੰਦਾ ਸੀ ਬਿਕਰਾ ਮੈਂ ਨਾ ਕਿੱਲੇ ਕਿਤੇ ਲਿਮਟ ਬਣਾਉਣੀ ਐ ਮੈਂ ਤਾਂ ਬਾਪੂ ਤੋਂ ਸਲਾਹ ਲੈਣੀ ਸੀ ਐ ਤੂੰ ਤੈਨੂੰ ਪਤਾ ਵੀ ਕਿੰਨੇ ਕੁ ਚ ਬਣ ਜਾਂਦਾ ਕੰਮ ਇਹ ਮੈਂ ਕਰਨ ਨੂੰ ਅਮਰਜ ਨਾ ਗੱਲ ਬਾਈ ਬੰਦਾ ਆਪਾਂ 7000 ਰੁਪਏ ਖਰਚਾ ਆ ਜਾਂਦਾ ਕਿੱਲੇ ਤੇ ਮੇਜ ਦਾ 2.5-3 ਲੱਖ ਰੁਪਏ ਕਿੰਨ ਜਿੰਮਤੀ ਕਿ ਲੋੜ ਪਈ ਯਾਰ ਇਹ ਤਾਂ ਨੌਕਰੀ ਤੇ ਲੱਗਿਆ ਹੋਇਆ ਉਹ ਬਿਕਰਾ ਤੂੰ ਕੀ ਸੋਚਾਂ ਚ ਪੈ ਗਿਆ ਮੈਂ ਤਾਂ ਐਂ ਕਹਿੰਦਾ ਸੀਗਾ ਵੀ 2.5-3 ਲੱਖ ਦੀ ਲਿਮਟ ਲੈ ਲੈਣੇ ਆਪਾਂ ਕੋਈ ਦੁਕਾਨਦਗੂਨ ਖੋਲ ਲਾਂਗੇ ਨਾਲੇ ਬਾਪੂ ਦਾ ਟਾਈਮ ਪਾਸ ਹੋ ਜਾ ਕਰੂਗਾ ਕੀ ਪਤਾ ਉਹ ਮਾਫੀ ਹੋ ਜੇ ਲਿਮਟ ਆਹੋ ਬਾਈ ਮੈਂ ਪਤਾ ਕਰ ਲੂੰਗਾ ਤੇ ਤੂੰ ਨਾ ਖੇਚਲ ਕਰੀ ਨਾ ਬਿਕਰ ਨੂੰ ਨਿਕਾਲੀ ਕੀ ਹੋ ਗਈ ਲਿਮਟ ਦੀ ਪਤਾ ਕਰੰਦਿ ਤੇ ਕਿਧਰੋਂ ਲਿਮਟਾਂ ਨੇ ਗੱਲਾਂ ਕਰਨ ਲੱਗ ਗਏ ਚਲੋ ਚਾਹ ਪਾਣੀ ਚਲ ਚਲੀ ਅੰਦਰ ਆਜੋ ਸੋਨੂੰ ਕਿਵੇਂ ਲੱਗਦਾ ਮੈਨੂੰ ਤਾਂ ਦਾਲ ਚ ਕਾਲਾ ਲੱਗਦਾ ਕੁਛ ਮੈਂ ਤਾਂ ਆਪ ਹੀ ਸੋਚੀ ਜਾਨਾ ਜਦੋਂ ਬਿੱਕਰ ਨੂੰ ਪੁੱਛਿਆ ਲਿਮਟ ਬਾਰੇ ਉਹ ਤਾਂ ਆਪ ਟਾਲ ਮਟੋਲ ਜੀ ਕਰਨ ਲੱਗ ਗਿਆ ਜਦੋਂ ਮੈਂ ਉਹਦਾ ਮੂੰਹ ਦੇਖਿਆ ਤਾਂ ਮੂੰਹ ਹੀ ਉੱਡ ਗਿਆ ਸੀਗਾ ਰਮਨ ਦੀਦੀ ਨੇ ਵੀ ਨਾ ਮੈਨੂੰ ਚੱਜ ਨਾਲ ਨਹੀਂ ਬੁਲਾਇਆ ਹੈਗਾ ਔਖੀ ਜੀ ਹੋ ਗਈ ਆਪਾਂ ਨੂੰ ਦੇਖ ਕੇ ਨੀਰਾ ਬਣਾ ਹਾਂ ਵੀ ਜੀ ਨਮਾ ਤੇ ਪਸੂ ਹਾਂ ਨਮਾ ਤੇ ਨਾ ਗੋਗੀ ਨੇ ਇੰਨੇ ਵਾਰੀ ਫੋਨ ਕਰਿਆ ਤੇ ਮੈਨੂੰ ਦੱਸੇ ਨਹੀਂ ਹੈਗਾ ਵੀ ਫੋਨ ਆਈ ਜਾਂਦਾ ਹੈਗਾ ਮੈਨੂੰ ਕਰਿਆ ਸੀ ਫੋਨ ਆ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਜਦੋਂ ਟਾਈਮ ਲੱਗੇ ਮੈਂ ਗੱਲ ਕਰਾ ਦੂੰਗੀ ਤੈਨੂੰ ਤਾਂ ਨਾ ਆਪਦੇ ਉਹ ਤੇ ਉਸੇ ਮੁੰਡੇ ਤੇ ਜ਼ਿਆਦਾ ਯਕੀਨ ਆ ਥੋੜਾ ਜਿਹਾ ਮੈਨੂੰ ਨਹੀਂ ਪਤਾ ਭਾਈ ਮੇਰਾ ਘਰ ਛੱਡੋ ਤੇਰੇ ਤਾਂ ਲੋੜੇ ਹੀ ਆਇਆ ਪੈਗਾ ਲੋਕਾਂ ਦੀਆਂ ਵੀ ਤਾਂ ਬਹੁਆਂ ਨੇ ਗਈਆਂ ਸਾਰੀਆਂ ਗੱਲਾਂ ਉਹ ਕਰਦੀ ਹੈਗੀ ਲਗਣਾ ਹਾਂਜੀ ਆ ਦੇਖ ਫਰਦ ਮੈਂ ਨਾ ਅੱਜ ਸ਼ਹਿਰ ਗਿਆ ਸੀਗਾ ਕਟੇਰੀਆਂ ਚ ਮੈਂ ਫਰਦ ਕਢਾ ਕੇ ਲਿਆ ਆਂਗਾ ਬਿੱਕਰ ਨੇ ਤਾਂ ਆਪਣੇ ਨਾਲ ਐਡਾ ਵੱਡਾ ਧੋਖਾ ਕਰਤਾ ਕਿਉਂ ਕਾਦਾ ਆ ਪੜ ਤਾਂ ਸਹੀ ਦੇਖ ਤਾਂ ਸਹੀ ਇਹਨੂੰ ਦੇਖਾਂ ਇਹ ਤਾਂ ਸਾਰੀ ਜ਼ਮੀਨ ਹੀ ਉਹਨੇ ਆਪਦੇ ਨਾਂ ਕਰਾ ਰੱਖੀ ਹੈਗੀ ਤੁਸੀਂ ਬਾਪੂ ਨਾਲ ਗੱਲ ਕਰੋ ਨਾ ਜਾ ਕੇ ਮੈਂ ਨਾ ਕਰਦਾ ਬਾਪੂ ਨਾਲ ਗੱਲ ਜਾ ਕੇ ਉਹ ਇਹ ਐ ਐਡਾ ਧੋਖਾ ਆਪਣੇ ਨਾਲ ਕਿਵੇਂ ਕਰ ਸਕਦੇ ਨੇਗੇ ਉਹੀ ਤਾਂ ਗੱਲ ਤੁਸੀਂ ਜਾਓ ਗੱਲ ਕਰੋ ਸਾਰੀ ਜ਼ਮੀਨ ਆਪਦੇ ਨਾਲ ਵਾਰ ਰੱਖੀ ਆ ਹਜੇ ਬਥੇਰਾ ਦਿਨ ਪਿਆ ਮੈਂ ਤਾਂ ਐ ਕਹਣੀ ਵੀ ਤੁਸੀਂ ਹੁਣੇ ਜਾਓ ਮੈਂ ਜਾਣਾਂ ਫਿਰ ਹਾਂ ਠੀਕ ਹੈ ਜਾਓ ਨਜੀਖਾ ਕਿੱਡੀ ਹਰਾਨੀ ਦੀ ਗੱਲ ਐ ਕਿੱਡਾ ਵੱਡਾ ਧੋਖਾ ਸਾਰੀ ਜ਼ਮੀਨ ਹੀ ਆਪਦੇ ਨਾਂ ਕਰਾ ਲਈ ਤਾਈਓ ਸਾਡਾ ਫੋਨ ਵੀ ਨਹੀਂ ਚੱਕਦੇ ਉਹ ਹੋ ਗਈ ਤੂੰ ਕਿੱਥੋਂ ਆ ਗਿਆ ਉਹਦੇ ਮੈਨੂੰ ਬਗੈਰ ਦੱਸੇ ਮਿਲਈ ਵਗਿਆ ਨਾ ਤੁਸੀਂ ਰਾਤ ਰਹੇ ਬਾਪੂ ਮੈਨਾਂ ਤੇਨਾਂ ਇੱਕ ਗੱਲ ਕਰਨੀ ਸੀ ਉਹ ਆ ਜਾ ਅੰਦਰ ਬਹਿ ਕੇ ਗੱਲ ਕਰਦੇ ਆਂ ਬੇਗੋਗੀ ਸੁੱਖਤਾ ਹੈ ਐ ਕੋਈ ਗੁੱਸੇ ਜਿੱਚ ਕੇ ਮਈ ਆਇਆ ਨਾ ਵੇ ਵਿਕਰ ਉਰੇ ਆਈ ਮਾੜਾ ਆ ਗੋਗੀ ਬਦਨ ਕਿਵੇਂ ਗੁੱਸੇ 'ਚ ਹੋਇਆ ਬੈਠਾਗਾ ਹਾਂ ਬੇਬੇ ਕੀ ਗੱਲ ਹੋ ਗਈ ਵਿਕਰ ਤੈਨੂੰ ਨਹੀਂ ਪਤਾ ਕੀ ਗੱਲ ਹੋ ਗਈ ਸਾਰੀ ਜ਼ਮੀਨ ਨਾਲ ਤੇਰੇ ਨਾਲ ਕਿਵੇਂ ਬੋਲੀ ਜਾਂਦੀ ਐ ਜ਼ਮੀਨ ਜ਼ਮੀਨ ਤਾਂ ਆਪਣੀ ਸਾਂਝੀ ਪਈ ਐ ਅਜੇ ਅਸੀਂ ਬੈਠੇ ਹਾਂ ਅਜੇ ਤੁਹਾਨੂੰ ਜ਼ਮੀਨ ਦਾ ਕੀ ਬਾਪੂ ਇਹਨੂੰ ਪੁੱਛ ਜਿਹੜਾ ਨਿਮੀ ਪਾਈ ਖੜਾ ਐ ਹੈ ਕੋਈ ਜਵਾਬ ਉਹ ਜ਼ਮੀਨ ਸਾਡੀ ਮਾਪਿਆਂ ਨੂੰ ਅਸੀਂ ਸਮਝਿਆ ਤੂੰ ਤਾਂ ਕਦੇ ਕਦਾ ਹੀ ਆਉਣਾ। ਉਹ ਬਿਕਰਾ ਤੂੰ ਐ ਕਿਵੇਂ ਬੋਲਦਾ? ਇਹ ਤਾਂ ਤਾਂ ਛੋਟਾ ਹੈ, ਤੂੰ ਵੱਡਾ ਹੈ। ਤੈਨੂੰ ਤੂੰ ਸਹਣਾਗਾ। ਫੇਰ ਵੀ ਛੋਟੇ ਨੂੰ ਐ ਥੋੜਾ ਜਿਹੀ ਬੋਲੀ ਨਾ ਹੁੰਦਾ। ਨਾ ਐ ਕਿਵੇਂ ਬਾਪੂ? ਸਹੀ ਕਹਿੰਦਾ ਇਹ। ਸਾਹਮਦੇ ਤਾਂ ਅਸੀਂ ਆਂ ਸੋਨ ਨੂੰ। ਤੇ ਇਹਨੂੰ ਇਹ ਤਾਂ ਉੱਥੇ ਘਰ ਜਵਾਈ ਬਣ ਕੇ ਬਹਿ ਗਿਆ ਪੰਜ ਕਿੱਲੇ ਨੂੰ ਉੱਥੋਂ ਆਉਂਦੇ ਨੇਗੇ ਤੇ ਇੱਥੋਂ ਵੀ ਹਿਸਾਬ ਆਉਦਾ। ਇਹ ਸਹੀ ਕਹਿਦਿਆ ਬਾਪੂ। ਫੇਰ ਅਸੀਂ ਘਰੋਂ ਬਾਹਰ ਹੋ ਜੰਦੇ ਆਂ। ਤੁਸੀਂ ਨਾ ਲੜਾਈ ਨਾ ਪਾਓ। ਬਿਕਰਾ ਜੇ ਤੂੰ ਮੈਥੋਂ ਵੀ ਮੰਗ ਲਾਂਦਾ ਮੈਨੂੰ ਕੋਈ ਦੁੱਖ ਨਹੀਂ ਸੀ। ਮੈਂ ਤੈਨੂੰ ਹ ਬੁੱਢੇ ਮਾਰੇ ਲਾਲ ਚਾਚਾ ਕੇ ਕਿਤੇ ਨਾ ਦਾ ਫੜਾਪਾ ਨਾ ਰੋਲ ਦੀ ਮੈਂ ਦੇਖ ਲਿਆ ਤੁਹਾਨੂੰ ਵੀ ਤੁਸੀਂ ਮੈਨੂੰ ਕਿੰਨਾ ਕਾਬਦਾ ਸਮਝਦੇ ਓ ਰੁਕ ਜਾ ਪੁੱਤ ਰੁਕ ਜਾ ਮੇਰਾ ਤਾਂ ਜੀ ਕਰਦਾ ਬਾਪੂ ਬੇਬੇ ਮੈਂ ਘਰ ਦੇ ਵਿੱਚ ਨਾ ਮੁੜਕੇ ਨਾ ਆਵਾਂ ਚੰਗਾ ਚੰਗਾ ਸਾਵਾਸੇ ਛੋਡੇ ਸਾਨੂੰ ਪਤਾ ਨਹੀਂ ਤੀ ਵੀ ਤੁਸੀਂ ਐਡੇ ਐਡੇ ਤੋਂ ਧੋਖੇ ਕਰੋਗੇ ਉਹਨਾਂ ਨਾਲ ਬਸ ਆ ਜਾ ਹੁਣ ਇਹਨਾਂ ਨੇ ਹੀ ਸੁਣੀ ਜਾਵੇਗਾ ਜਾਈਏ ਤੁਸੀਂ ਹਾਂ ਜਾਈਆ ਮੈਂ ਤਾਂ ਕੀ ਕਹਿੰਦੇ ਕਹਿਣਾ ਕੀ ਸੀ ਮੈਂ ਤਾਂ ਸਾਰਾ ਕੁਝ ਛੱਡਿਆ ਹੈ। ਕਿਉਂ ਆਏ ਕੁਝ ਛੱਡਿਆ ਤੁਸੀਂ ਸਾਰਾ ਕੁਝ? ਕੋਈ ਨਹੀਂ ਫਿਰ। ਕੋਈ ਕਿਸੇ ਨੂੰ ਦੁਖੀ ਕਰਕੇ ਕਿਵੇਂ ਸੁੱਖ ਪਾ ਲੂਗਾ? ਚਲ ਕੋਈ ਨਾ ਬਾਅਦ ਚ ਕਰਦੇ ਆ ਗੱਲ ਤੁਸੀਂ ਬੈਠੋ ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ। ਲੈ ਆਜਾ। ਹਾਂ ਕੀ ਤੁਹਾਨੂੰ ਮਾਜਾ ਨੰਬਰ? ਹੈਲੋ। ਹਾਏ। ਕਿੱਥੇ? ਬੇਬੇ। ਬੇਬੇ ਗੱਲ ਸੁਣੀ ਦੇਖੇ ਹਸਪਤਾਲ ਚੋਂ ਫੋਨ ਆਇਆ ਸੀ ਬਿੱਕਰ ਦਾ ਐਕਸੀਡੈਂਟ ਹੋ ਗਿਆ ਹਾਏ ਕਿੱਥੇ ਕਹਿੰਦੇ ਹਸਪਤਾਲ ਵਾਲੇ ਕਹੀਂ ਆਂਦੇ ਫੋਨ ਆਇਆ ਦੇਖ ਅੱਛਾ ਉਹ ਕੀ ਹੋ ਗਿਆ ਐਂ ਕਰੀ ਜਾਂਦੇ ਹੋ ਮੈਨੂੰ ਵੀ ਦੱਸ ਦਿਓ ਕੋਈ ਗੱਲ ਬਾਪੂ ਹਸਪਤਾਲ ਚੋਂ ਫੋਨ ਆਇਆਗਾ ਤੇ ਕਹਿੰਦੇ ਬਿੱਕਰ ਦਾ ਐਕਸੀਡੈਂਟ ਹੋ ਗਿਆ ਹੁਣ ਕੀ ਕਰੀਏ ਚੱਲ ਭਾਈ ਮੈਂ ਜਾਂਨਾ ਫੇਰ ਮੈਂ ਵੀ ਚੱਲਣਾ ਫੇਰ ਆਰਾ ਦੁੱਧ ਪੀ ਲਓ ਦਵਾਈ ਲੈ ਲਈ ਦਵਾਈ ਲੈ ਲਈ ਤੇ ਹੁਣ ਠੀਕ ਲੱਗਦਾ ਕੁਛ ਠੀਕ ਆ ਵਧੀਆ ਸਾਰੇ ਕਰਨੇ ਭਰਨੇ ਆਪਣੇ ਮੂਰੇ ਆਈਆਂ ਨੇ ਚਾਹੇ ਜੇ ਆਪਾਂ ਕੀਤਾ ਦੀ ਛੋਟੇ ਭਾਈ ਨਾਲ ਉਹੇ ਜੇ ਆਪਣੇ ਤਾਂ ਹੋ ਗਈ ਮੈਂ ਤਾਂ ਆਪਸ ਤੌਣੀਆ ਮੈਂ ਤੁਹਾਨੂੰ ਰਹਿ ਦੇ ਕੇ ਚੰਗਾ ਨਹੀਂ ਕੀਤਾ ਨਾ ਇਹ ਸੋਨ ਨੂੰ ਮੰਜੇ ਚ ਪਾਤਾ ਨਾਲੇ ਬੁੜੀਆਂ ਦਾ ਕੀ ਹੁੰਦਾ ਬੁੜੀਆਂ ਤਾਂ ਸਾਰ ਕੁਝ ਸੋਚਦੀਆਂ ਨੇ ਬੰਦਿਆਂ ਦੀ ਸੋਚ ਦਾ ਫਰਕ ਹੁੰਦਾਗਾ ਮੈਨੂੰ ਕੀ ਪਤਾ ਸੀ ਵੀ ਰੱਬ ਆਪਣੇ ਤੇ ਐਡਾ ਕੈਰ ਪਾ ਦੂਗਾ ਕਿਵੇਂ ਵਿੱਕਰਾ ਕਿਉਂਕਿ ਮੈਂ ਤੈਨੂੰ ਕੀ ਦੱਸਾਂ ਬਾਈ ਉਦਾਸ ਹੋਰ ਕਰ ਲਿਆ 사ਵਾਗਤ ਕੀ ਬਾਗ ਕੇ ਘਰੇ ਬਈ ਅਸੀਂ ਦੋਨਾਂ ਨੇ ਤੁਹਾਡੇ ਨਾਲ ਬਹੁਤ ਮਾੜਾ ਕੀਤਾ ਸਾਨੂੰ ਮਾਫ ਕਰਦੇ ਬਈ ਮੈਂ ਨਾ ਇਹਨੂੰ ਬਹੁਤ ਉਹ ਕੀਤਾ ਮੈਂ ਆਖਿਆ ਮਹਾ ਵੀ ਤੂੰ ਐ ਕਰ ਲਾ ਐ ਕਰ ਲਾ ਮੇਰੀਆਂ ਸਾਰੀਆਂ ਗਲਤੀਆਂ ਨੇ ਤੇ ਪੈ ਗਈਆਂ ਇਹ ਤੇ ਇਕੱਲੇ ਤੇ ਤੁਹਾਨੂੰ ਵੀਰ ਬਣ ਕੇ ਮਾਫ ਕਰ ਦੋ ਉਹ ਤੁਸੀਂ ਐਂ ਨਾ ਬੋਲੋ ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ ਤਾਂ ਮੈਨੂੰ ਦੱਸ ਦਿਓ ਬਈ ਗਾਗਨ ਵੀ ਆਈ ਹੈ ਕਿ ਤੁਸੀਂ ਇਕੱਲੇ ਆਏ ਹੋਗੇ ਹਾਂ ਉਹ ਬੀਬੀ ਕੋਲੇ ਬੈਠੀ ਆਈ ਹੈ ਚਲੋ ਉਹ ਤੋਂ ਵੀ ਮਾਫੀ ਮੰਗ ਲੈਣੀ ਆ ਮੈਂ ਮੈਥੋਂ ਤਾਂ ਬੜੀ ਵੱਡੀ ਭੁੱਲ ਹੋ ਗਈ ਪਹਿਲਾਂ ਤਾਂ ਨਾ ਲਵਾ ਲੀ ਜੀ ਮੇਨ ਥੋੜੇ ਨਾਲ ਧੋਖਾ ਕਰਤਾ ਹੁਣ ਪਛਤਾਉਂਦੇ ਨੇ ਦੀਦੀ ਸਾਨੂੰ ਨਾ ਮaaf ਕਰ ਦੋ ਮੈਂ ਤਾਂ ਨਾ ਬਿਕਰ ਨੂੰ ਐਵੇਂ ਕਹਿ ਕੇ ਕਿ ਵੀ ਵੀ ਆਪਣੇ ਨਾਂ ਜ਼ਮੀਨ ਕਰਾ ਲਾ ਐਵੇਂ ਐਸਲਾਹਾਂ ਦੇ ਦੇ ਕਿ ਨਾ ਸਾਰਾ ਕੁਝ ਆਪਦੇ ਨਾਂ ਕਰਾ ਲਿਆ ਤੇ ਜਿਹੜਾ ਤੁਹਾਡਾ ਹੱਕ ਆ ਨਾ ਸੋਨੂੰ ਹੀ ਮਿਲੂਗਾ ਅਸੀਂ ਹੱਕ ਨਹੀਂ ਲੈਣਾ ਅਸੀਂ ਤਾਂ ਬਹੁਤ ਪਛਤਾਉਨੇ ਹਾਂ ਕੋਈ ਗੱਲ ਨਹੀਂ ਰਾਮਣ ਤੁਸੀਂ ਧੋਖਾ ਨਹੀਂ ਸੀ ਕਰਨਾ ਸਤੋਂ ਮਗਲੰਦ ਸਿੰਘ ਹੀ ਦੇ ਦਿੰਦੇ ਇਹਨਾਂ ਦੀ ਤਾਂ ਸਰਕਾਰੀ ਨੌਕਰੀ ਹੈਗੀ ਆ ਸਾਡੇ ਕੋਲ ਤਾਂ ਸਭ ਕੁਝ ਹੈਗਾਗਾ ਕਹਿ ਨਹੀਂ ਤਾ ਤੂੰ ਠੀਕ ਆਗਾ ਨਾ ਗੱਲ ਕਰ ਕੀਤੀ ਹੋਈ ਗਲਤੀ ਨਾ ਬਾਅਦ ਚ ਮਾਫੀ ਮੰਗਣ ਯੋਗ ਨਹੀਂ ਹੁੰਦੀ ਹੈਗੀ ਤੇ ਪਹਿਲੀ ਸੋਚ ਕੇ ਕਰਨਾ ਚਾਹੀਦਾ ਤੇ ਮੈਨੂੰ ਮਾਫ ਕਰਦੀ ਹੈ ਤੇ ਆਜ ਆਪਾਂ ਅੰਦਰ ਜਾ ਕੇ ਗੱਲਾਂ ਕਰਦੇ ਆਂਗੇ ਜਦੋਂ ਨਾ ਧੀਆ ਪੁੱਤ ਖੁਸ਼ ਹੋਣ ਫਿਰ ਬਿਮਾਰੀ ਠਮਾਰੀ ਵੀ ਅਗਲਾ ਪੁੱਲ ਜਾਂਦਾ ਹੈ ਮੈਂ ਤਾਂ ਅੱਜ ਬਹੁਤ ਖੁਸ਼ ਆਂਗੀ ਪੂਰੀ ਖੁਸ਼ ਹਾਂ ਹਾਂ ਮੈਂ ਤਾਂ ਬਹੁਤ ਖੁਸ਼ ਆਂਗੀ